ਸੱਚਖੰਡ ਵਾਸੀ ਸੰਤ ਬਾਬਾ ਗੁਰਮੇਲ ਸਿੰਘ ਜੀ ਦਾ ਜਨਮ ਦਿਹਾੜਾ ਗੁਰਦੁਆਰਾ ਗੋਬਿੰਦਸਰ ਪਾਤਸ਼ਾਹੀ 6ਵੀਂ ਜੀਟੀ ਰੋਡ ਕਰਨਾਲ ਵਿਖੇ ਮਨਾਇਆ ਗਿਆ। ਇਸ ਮੌਕੇ ਪੰਥ ਪ੍ਰਸਿੱਧ ਕੀਰਤਨੀ ਜਥੇ ਨੇ ਸੰਗਤ ਨੂੰ ਹਰ ਜਸ ਨਾਲ ਨਿਹਾਲ ਕੀਤਾ। ਇਸ ਮੌਕੇ ਚੇਅਰਮੈਨ ਹਰਪਾਲ ਸਿੰਘ, ਪ੍ਰਬੰਧਕ ਨਰਾਇਣ ਸਿੰਘ ਨੇ ਆਈਆਂ ਸੰਗਤਾਂ ਦਾ ਧੰਨਵਾਦ ਕੀਤਾ। ਇਸ ਮੌਕੇ ਦੇਸ਼ ਵਿਦੇਸ਼ ਤੋਂ ਸੰਗਤ ਨੇ ਸ਼ਮੂਲੀਅਤ ਕੀਤੀ।
ਅਸੀਂ ਇਸ ਟਾਈਮ ਸੰਤ ਬਾਬਾ ਗੁਰਮੇਲ ਸਿੰਘ ਜੀ, ਜੋ ਸੱਚਖੰਡ ਵਾਸੀ ਨੇ, ਉਹਨਾਂ ਦੇ ਜਨਮ ਦਿਹਾੜੇ ਨੂੰ ਸਮਰਪਿਤ ਹੈ ਗੁਰਮਤਿ ਸਮਾਗਮ ਹੋ ਰਿਹਾ ਹੈ। ਇਹ ਉਹ ਇਤਿਹਾਸਿਕ ਸਥਾਨ ਹੈ ਜਿੱਥੇ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਆ ਕੇ ਘੋੜੇ ਬੰਨੇ ਸਨ ਔਰ ਇਹ ਜਿਹੜਾ ਛੱਪੜ ਹੈ, ਇਹ ਉਹਦਾ ਪ੍ਰਤੀਕ ਹੈ ਕਿ ਇੱਥੇ ਹੁਣ ਉਹ ਤਲਾਬ, ਉਹ ਸਰੋਵਰ ਬਣ ਗਿਆ ਹੈ। ਇੱਥੇ ਸੰਗਤਾਂ ਇਸ਼ਨਾਨ ਕਰਦੀਆਂ ਨੇ ਤੇ ਆਪਣੇ ਦੁੱਖ ਦੂਰ ਕਰਦੀਆਂ ਨੇ। ਬਾਬਾ ਬੁੱਢਾ ਸਾਹਿਬ ਵੀ ਇੱਥੇ, ਇਹ ਬੂੜਪੁਰ ਗਾਉਂ ਹੈਗਾ ਇਹਦੇ ਨਾਲ, ਇੱਥੇ ਬਾਬਾ ਬੁੱਢਾ ਸਾਹਿਬ ਵੀ ਆਏ ਸਨ। ਔਰ ਇਹ ਉਹ ਸਥਾਨ ਹੈ ਜਿੱਥੋਂ ਬਾਬਾ ਬੰਦਾ ਸਿੰਘ ਬਹਾਦਰ, ਜਦੋਂ ਉਹਨਾਂ ਨੂੰ ਕੈਦ ਕਰਕੇ ਲਿਆਂਦਾ ਗਿਆ, ਇਸੇ ਸਥਾਨ ਤੋਂ ਲੰਘੇ। 30 ਹਜ਼ਾਰੀ ਫੌਜ ਜਿਹੜੀ 30 ਹਜ਼ਾਰੀ ਦੇ ਉੱਥੇ ਆ ਕੇ ਠਹਿਰੀ, ਉਹਨੇ ਵੀ ਇੱਥੇ ਆ ਕੇ ਪੜਾਅ ਪਾਇਆ। ਸੋ ਇਹ ਸਥਾਨ ਬੜਾ ਇਤਿਹਾਸਿਕ ਹੈ ਤੇ ਸੰਤ ਬਾਬਾ ਗੁਰਮੇਲ ਸਿੰਘ ਜੀ ਨੇ ਇਹਦੀ ਨਿਸ਼ਾਨਦੇਹੀ ਕਰਕੇ ਇਸ ਸਥਾਨ ਨੂੰ ਉਜਾਗਰ ਕੀਤਾ। ਔਰ ਇੱਥੇ ਬਹੁਤ ਜ਼ਿਆਦਾ ਇੱਥੇ ਤਸ਼ੱਦਦ ਵੀ ਹੋਈ। 1984 ਦੇ ਜਦੋਂ ਦੰਗੇ ਹੋਏ, ਸਰਕਾਰੀ ਕਤਲੇਆਮ ਜਿਹਨੂੰ ਕਹਿੰਦੇ ਹਾਂ ਅਸੀਂ, 29 ਸਿੰਘ ਇੱਥੇ ਸ਼ਹੀਦ ਹੋਏ ਨੇ ਔਰ ਇਹ ਉਹਨਾਂ ਦੀ ਉੱਥੇ ਨਾਮ ਔਰ ਉਹਨਾਂ ਦੇ ਸਾਰਾ ਵੇਰਵਾ ਵੀ ਇੱਥੇ ਦਿੱਤਾ ਗਿਆ ਹੈ। ਇਹ ਬੜਾ ਇਤਿਹਾਸਿਕ ਸਥਾਨ ਹੈ।
ਬਾਬਾ ਗੁਰਮੇਲ ਸਿੰਘ ਜੀ ਦੇ ਗੁਰਪੁਰਬ ਤੇ, ਉਹਨਾਂ ਦੇ ਜਨਮ ਦਿਵਸ ਤੇ ਇੱਥੇ ਗੁਰੂ ਮਹਾਰਾਜ ਦਾ ਪਾਠ ਰਖਵਾਇਆ, ਕੀਰਤਨ ਕਰਾਇਆ ਗਿਆ ਹਰਪਾਲ ਸਿੰਘ ਜੀ ਵੱਲੋਂ। ਇਸ ਅਸਥਾਨ ਦੀ, ਗੁਰੂ ਹਰਗੋਬਿੰਦ ਸਾਹਿਬ ਦੇ ਅਸਥਾਨ ਦੀ ਬਹੁਤ ਵੱਡੀ ਮਹਾਨਤਾ ਹੈ। 1975 ਵਿੱਚ ਗੁਰੂ ਘਰ ਐਸਟੈਬਲਿਸ਼ ਹੋਇਆ, ਇੱਥੇ ਸੇਵਾ ਕੀਤੀ ਗਈ ਬਾਬਾ ਗੁਰਮੇਲ ਸਿੰਘ ਜੀ ਵੱਲੋਂ। ਸਾਡੇ ਪਰਿਵਾਰ ਦਾ, ਸਾਡੇ ਦਾਦਾ ਜੀ, ਸਾਡੇ ਨਾਨਾ ਜੀ ਹੋਰਾਂ ਦਾ ਬਹੁਤ ਪ੍ਰੇਮ ਪਿਆਰ ਸੀ ਬਾਬਾ ਜੀ ਦੇ, ਬਾਬਾ ਗੁਰਮੇਲ ਸਿੰਘ ਜੀ ਵੱਡੇ ਬਾਬਾ ਜੀ ਤੋਂ। ਬਾਬਾ ਜੀ ਬਾਗਾ ਪੁਰਾਣੇ ਤੋਂ ਬਿਲੋਂਗ ਕਰਦੇ ਸਨ, ਪੰਜਾਬ ਤੋਂ। ਬਹੁਤ ਵੱਡੀ ਦੇਣ ਪੰਜਾਬ ਨੂੰ ਤੇ ਦਿੱਲੀ ਨੂੰ ਹੈ ਸੇਵਾ ਦੇ ਤੌਰ ਤੇ। ਬਾਬਾ ਜੀ ਨੇ ਜੰਮੂ, ਬਾਗਾ ਪੁਰਾਣਾ, ਦਿੱਲੀ, ਯਮੁਨਾ ਨਗਰ, ਗੰਗਾ ਨਗਰ, ਕਈ ਜਗ੍ਹਾ ਡੇਰੇ ਸਥਾਪਨਾ ਕੀਤੀਆਂ, ਸ਼੍ਰੀਨਗਰ ਕੀਤੀ ਤੇ ਸੇਵਾ ਕੀਤੀ ਗੁਰੂ ਘਰ ਦੀ। 1984 ਵਿੱਚ ਐਸੀ ਅਸਥਾਨ ਦੇ ਉੱਤੇ 29 ਸਿੰਘਾਂ ਨੇ ਸ਼ਹਾਦਤ ਹੋਈ। ਇਸ ਗੁਰੂ ਘਰ ਦਾ ਬਹੁਤ ਵੱਡਾ ਸਿੱਖੀ ਨੂੰ ਯੋਗਦਾਨ ਵੀ ਹੈ। ਦਿੱਲੀ ਤੋਂ ਜਾਂਦਾ ਹੋਇਆ ਪੰਜਾਬ ਵੱਲ ਹਰ ਨਿਵਾਸੀ, ਜਿਹੜਾ ਵਾਸੀ ਭਾਵੇਂ ਹਿੰਦੂ ਹੋਵੇ, ਸਿੱਖ ਹੋਵੇ, ਪੰਜਾਬੀ ਹੋਵੇ, ਸੀਸ ਨਿਵਾ ਕੇ ਇਸ ਗੁਰੂ ਘਰ ਤੋਂ ਅੱਗੇ ਜਾਂਦਾ। ਮਹਾਨਤਾ ਇਸ ਗੁਰੂ ਧਰਤੀ ਦੀ ਇੰਨੀ ਵੱਡੀ ਹੈ, ਸ਼ਹੀਦੀ ਫੌਜਾਂ ਦੇ ਪਹਿਰੇ ਇਸ ਸਥਾਨ ਤੋਂ ਲੱਗਦੇ ਨੇ। ਗੁਰੂ ਹਰਗੋਬਿੰਦ ਸਾਹਿਬ ਦਾ ਵਰ ਹੈ ਇਸ ਸਥਾਨ ਨੂੰ। ਬਾਬਾ ਜੀ ਦੀ ਕਮਾਈ ਅੱਗੋਂ ਦੀ ਸੰਭਾਲੀ ਹੋਈ ਹੈ ਬਾਬਾ ਹਰਪਾਲ ਸਿੰਘ ਜੀ ਨੇ। ਬਹੁਤ ਵੱਡਾ ਯੋਗਦਾਨ ਹੈ ਔਰ ਇਸੇ ਤਰ੍ਹਾਂ ਗੁਰੂ ਘਰ ਦੀ ਸੇਵਾ ਕਰਦੇ ਰਹਿਣ, ਇਸੇ ਤਰ੍ਹਾਂ ਹਰ ਸਾਲ ਉਹਨਾਂ ਦਾ ਸਥਾਪਨਾ ਦਿਵਸ, ਉਹਨਾਂ ਦਾ ਜਨਮ ਦਿਵਸ ਮਨਾਉਂਦੇ ਰਹਿਣ। ਸਿੱਖ ਕੌਮ ਲਈ ਇਹ ਬੜੀ ਖੁਸ਼ੀ ਦੀ ਗੱਲ ਹੈ, ਬਾਬਾ ਗੁਰਮੇਲ ਸਿੰਘ ਜੀ ਦਾ ਵਿਰਸਾ ਬਾਬਾ ਹਰਪਾਲ ਸਿੰਘ ਜੀ ਨੇ ਸੰਭਾਲ ਕੇ ਰੱਖਿਆ।
ਅੱਜ ਅਸੀਂ ਸਾਰੀਆਂ ਸੰਗਤਾਂ ਮਿਲ ਕੇ ਸੰਤ ਬਾਬਾ ਗੁਰਮੇਲ ਸਿੰਘ ਜੀ, ਜਿਨ੍ਹਾਂ ਦਾ ਜਨਮ 3 ਅਗਸਤ 1940 ਨੂੰ ਮੀਰੀ ਪੀਰੀ ਪੰਜ ਪੀਰੀ ਲੋਪੋ ਪਿੰਡ ਵਿੱਚ ਹੋਇਆ ਸੀਗਾ, ਅਸੀਂ ਉਹਨਾਂ ਦਾ ਜਨਮ ਦਿਨ ਅੱਜ ਬੜੀ ਧੂਮਧਾਮ ਦੇ ਨਾਲ ਸਾਰੀਆਂ ਸੰਗਤਾਂ ਮਿਲ ਕੇ ਮਨਾ ਰਹੇ ਹਾਂ। ਤੇ ਆਪਣੇ ਪ੍ਰੋਗਰਾਮ ਲਾਈਵ ਚੱਲ ਰਿਹਾ, ਨਗਰ ਆਪਣੇ ਕੀਰਤਨ ਚੱਲ ਰਿਹਾ, ਆਪਣੇ ਲੰਗਰ ਪਾਣੀ ਚੱਲ ਰਿਹਾ, ਸੇਵਾ ਸੰਗਤਾਂ ਦੇ ਵਿੱਚ ਬਹੁਤ ਉਤਸ਼ਾਹ, ਮਿਲ ਜੁਲ ਕੇ ਸਾਰੇ ਸੇਵਾ ਕਰ ਰਹੇ ਨੇ। ਤੇ ਬਾਹਰ ਬੈਠੇ ਵੀ ਸਾਰੀਆਂ ਸੰਗਤਾਂ ਆਪਣੇ ਲਾਈਵ ਟੀਵੀ ਦੇ ਉੱਤੋਂ, ਲਾਈਵ ਵੈਬਕਾਸਟ ਦੇ ਉੱਤੋਂ ਸਾਰਾ ਪ੍ਰੋਗਰਾਮ ਦੇਖ ਰਹੇ ਨੇ। ਤੇ ਮੈਂ ਸਾਰੀਆਂ ਸੰਗਤਾਂ ਦਾ, ਜਿੰਨੇ ਵੀ ਇੱਥੇ ਵੀਰ ਆਏ ਨੇ, ਚਾਹੇ ਉਹ ਆਪਣੇ ਕਿਸੇ ਡਿਪਾਰਟਮੈਂਟ ਤੋਂ ਆਏ ਨੇ, ਚਾਹੇ ਉਹ ਕੋਈ ਮਿਨਿਸਟਰ ਸਾਹਿਬ ਨੇ, ਚਾਹੇ ਆਪਣੇ ਕੋਈ ਬਿਊਰੋਕਰੇਟ ਨੇ, ਜਾਂ ਸਾਡੇ ਸਾਰੇ ਮੀਡੀਆ ਵਾਲੇ ਆਪਣੇ ਸਾਡੇ ਭਰਾ ਆਏ ਹੋਏ ਨੇ, Chardikla Time TV ਤੋਂ ਆਏ ਨੇ, ਬਾਕੀ ਲਾਈਵ ਪ੍ਰੋਗਰਾਮ ਦਿਖਾ ਰਹੇ ਨੇ। ਚਮਨਜੀਤ ਜੀ ਜੋ ਸਾਡੇ ਬਹੁਤ ਹੀ ਸਤਿਕਾਰਯੋਗ ਆਪਣੇ ਰਾਗੀ ਸਿੰਘ ਨੇ, ਕੀਰਤਨ ਕਰਦੇ ਨੇ, ਬੜੇ ਪਿਆਰ ਦੇ ਨਾਲ ਬੜਾ ਰਸਮਈ ਕੀਰਤਨ ਕਰਦੇ ਨੇ, ਉਹ ਵੀ ਥੋੜ੍ਹੀ ਦੇਰ ਨੂੰ ਪਹੁੰਚਣ ਵਾਲੇ ਨੇ। ਆਪਣੇ ਇਕਬਾਲ ਸਿੰਘ ਲਾਲਪੁਰਾ ਜੀ, ਉਹ ਵੀ ਪਹੁੰਚਣ ਵਾਲੇ ਨੇ, ਜੋ ਸਾਡੇ ਮਿਨੋਰਟੀ ਕਮਿਸ਼ਨ ਦੇ ਚੇਅਰਮੈਨ ਨੇ। ਤੇ ਬਹੁਤ ਸਾਰੀਆਂ ਸੰਗਤਾਂ ਦਿੱਲੀ ਤੋਂ, ਆਸੇ-ਪਾਸੇ ਤੋਂ ਪਹੁੰਚ ਰਹੀਆਂ। ਈਵਨ ਬਾਘੇ ਪੁਰਾਣੇ ਤੋਂ ਅੱਜ 20 ਜੱਥਾ, 20 ਲੜੀਆਂ ਆਪਣੇ ਔਰਤਾਂ ਦਾ ਜੱਥਾ ਸਪੈਸ਼ਲੀ ਉਹ ਚੱਲ ਕੇ ਇੱਥੋਂ ਆਇਆ, ਜਿਹੜੀਆਂ ਕਿ ਉੱਥੇ ਗੁਰਦੁਆਰੇ ਵਿੱਚ, ਬਾਬਾ ਜੀ ਦੇ ਗੁਰਦੁਆਰੇ ਵਿੱਚ ਬੜਾ ਸੇਵਾ ਕਰਦੀਆਂ ਲੰਗਰ ਪਾਣੀ ਦੀ। ਅਸੀਂ ਸਾਰਿਆਂ ਨੂੰ ਜੀ ਆਇਆਂ ਕਹਿੰਦੇ ਹਾਂ ਤੇ ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਸਿੱਖ ਕੌਮ ਨੂੰ ਚੜ੍ਹਦੀ ਕਲਾ, ਨੌ ਨਿਧਾਂ 12 ਸਿੱਧਾਂ, ਆਪਣੇ ਚੜ੍ਹਦੀ ਕਲਾ ਬਖਸ਼ੇ।
ਸਾਰਿਆਂ ਸੰਗਤਾਂ ਨੂੰ ਸੰਤ ਬਾਬਾ ਗੁਰਮੇਲ ਸਿੰਘ ਦੀ, ਜਿਨ੍ਹਾਂ ਦਾ ਜਨਮ ਦਿਹਾੜਾ ਮਨਾ ਰਹੇ ਹਨ, ਤੇ ਸਾਰਿਆਂ ਸੰਗਤਾਂ ਨੂੰ ਲੱਖ ਲੱਖ ਵਧਾਈ ਹੋਵੇ। ਇਹ ਗੁਰਦੁਆਰਾ ਗੁਰੂ ਹਰਗੋਬਿੰਦ ਸਾਹਿਬ ਸਰ ਬਾਬਾ ਬੁੱਢਾ ਜੀ, ਜਿਨ੍ਹਾਂ ਦਾ ਚਰਨ ਸ਼ੋਭਿਤ ਸਥਾਨ ਹੈ, ਜਿਹਦੇ ਵਿੱਚ ਦੂਰੋਂ ਚੜ੍ਹ ਕੇ ਸੰਗਤਾਂ ਇਸ ਸਥਾਨਾਂ ਤੇ ਨਤਮਸਤਕ ਹੋ ਕੇ ਆਪਣੀਆਂ ਹਾਜ਼ਰੀਆਂ ਭਰ ਕੇ ਗੁਰੂ ਕੋਲੋਂ ਆਪਣੀਆਂ ਜੋ ਮੰਗੇ ਠਾਕੁਰ ਆਪਣੇ ਤੇ ਸੋਗੀ ਸੋਗੀ ਦੇਵੈ। ਸਤਿਗੁਰੂ ਜੀ ਸਭਨਾਂ ਦੀ ਮੁਰਾਦਾਂ ਪੂਰੀ ਕਰ ਦੇਣ ਔਰ ਸਾਰੀਆਂ ਸੰਗਤਾਂ ਨੂੰ ਧੰਨ ਧੰਨ ਬਾਬਾ ਗੁਰਮੇਲ ਸਿੰਘ ਜੀ ਦੇ ਜਨਮ ਦਿਹਾੜੇ ਦੀ ਲੱਖ ਲੱਖ ਵਧਾਈ ਹੋਵੇ।
आज गुरमेल सिंह जी जो 1944 में पैदा हुए थे, आज उनकी जन्मदिवस के कार्यक्रम में हमने भी हिस्सा लिया। बहुत अच्छा लगा, बहुत बढ़िया प्रोग्राम सिंह साहब ने किया था और मेरी बहुत बहुत शुभकामनाएं और सभी को हार्दिक धन्यवाद कि आपने मुझे यहाँ बुलाया और मुझे इतनी इज्जत दी।
ਬਾਬਾ ਜੀ ਦੇ ਜਨਮ ਦਿਨ ਦੀਆਂ ਲੱਖ ਲੱਖ ਵਧਾਈਆਂ ਦਿੱਲੀ ਦੀਆਂ ਸਾਰੀਆਂ ਸੰਗਤਾਂ ਨੂੰ। ਬੜੀ ਧੂਮ ਧਾਮ ਦੇ ਨਾਲ ਇਹਨਾਂ ਨੇ ਬਾਬਾ ਜੀ ਦਾ ਜਨਮ ਦਿਨ ਮਨਾਇਆ ਹੈ। ਇਹਨਾਂ ਦਾ ਬਹੁਤ ਬਹੁਤ ਧੰਨਵਾਦ ਆ। ਇਹਨਾਂ ਨੇ ਸੰਗਤਾਂ ਨੂੰ ਬਾਘੇ ਪੁਰਾਣੇ ਤੋਂ ਬੁਲਾਇਆ ਹੈ। ਇਹਨਾਂ ਬਾਰੇ ਕੋਈ ਕੁਛ ਦੱਸ ਹੀ ਨਹੀਂ ਸਕਦੇ, ਇਹਨਾਂ ਦਾ ਇੰਨਾ ਸਤਿਕਾਰ ਹੈ। ਮਹਾਰਾਜ ਇਸੇ ਤਰ੍ਹਾਂ ਹੀ ਚੜ੍ਹਦੀ ਕਲਾ ਰੱਖੇ।